ਦੋਸਤੋ ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ, ਨਵਾਂ ਤਰਕ ਲੈ ਕੇ ਹਾਜ਼ਰ ਹੋਇਆ ਜੀ। ਤੇ ਅੱਜ ਫੇਰ ਇੱਕ ਵਹਿਮ ਭਰਮ ਬਾਰੇ ਗੱਲ ਕਰਾਂਗੇ। ਇੱਕ ਉਹ ਰਿਵਾਜ਼ ਕਹਿ ਲਓ ਜਿਹੜਾ ਆਪਾਂ ਬਣਾਇਆ ਹੋਇਆ, ਹਰ ਘਰ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਂਦਾ, ਤੇ ਇਕੱਲੇ ਪੰਜਾਬ ਦੀ ਗੱਲ ਨਹੀਂ, ਜਿੰਨੇ ਆਪਾਂ ਭਾਰਤੀ ਹਾਂ, ਤੇ ਇਕੱਲੇ ਇਹ ਹੁਣ ਭਾਰਤ ਦੀ ਗੱਲ ਨਹੀਂ ਰਹਿ ਗਈ, ਭਾਰਤੀ ਲੋਕ ਜਿੱਥੇ ਵੀ ਪਹੁੰਚ ਗਏ ਨਾਲ ਹੀ ਲੈ ਗਏ ਵਹਿਮ ਭਰਮ ਜਿਹੜੇ ਉਹਨਾਂ ਦੇ ਚੱਲੇ ਆਉਂਦੇ ਸੀ, ਤੇ ਇਹ ਬਾਹਰਲੇ ਮੁਲਕਾਂ ਤੱਕ ਵੀ ਪਹੁੰਚ ਗਏ। ਤੇ ਗੋਰੇ ਜਿਹੜੇ ਕਈ ਉਹ ਜ਼ਰੂਰ ਜਿਨ੍ਹਾਂ ਨੂੰ ਪਤਾ ਲੱਗਦਾ ਹੋਊਗਾ ਕਿ ਆਪਾਂ ਇਹ ਚੀਜ਼ਾਂ ਫੋਲੋ ਕਰਦੇ ਹਾਂ, ਉਹ ਉਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹੋਣਗੇ ਵੀ ਇਹਦੇ ਪਿੱਛੇ ਕੀ ਕਾਰਨ ਆ, ਪਰ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ। ਜੇ ਕੋਈ ਉਹਨਾਂ ਨੂੰ ਬਾਹਰਲਾ ਬੰਦਾ ਪੁੱਛੂਗਾ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਇੱਦਾਂ ਕਰ ਕਿਉਂ ਰਹੇ ਆ। ਉਹ ਕਹਿਣਗੇ ਜੀ ਬਸ ਕਰ ਰਹੇ ਆ, ਸਾਡੇ ਪੁਰਖਿਆਂ ਨੇ ਸਾਨੂੰ ਇਹ ਕਿਹਾ। ਕਿਹੜਾ ਉਹ ਰਿਵਾਜ ਆ ਬੜਾ ਮਸ਼ਹੂਰ ਆ ਕਿ ਮੰਗਲਵਾਰ, ਵੀਰਵਾਰ ਤੇ ਕਈ ਸ਼ਨੀਵਾਰ ਵੀ ਕਹਿੰਦੇ ਆ, ਕੇਸੀ ਨਹੀਂ ਨਹਾਉਣਾ, ਸਿਰ ਨਹੀਂ ਧੋਣਾ। ਆਪਾਂ ਜੇ ਆਪਣੇ ਕਲਚਰ ਦੀ ਗੱਲ ਕਰੀਏ, ਖਾਸ ਤੌਰ ਤੇ ਪੰਜਾਬ ਦੇ ਕਲਚਰ ਦੀ, ਇਹ ਬਹੁਤ ਕੱਟੜਤਾ ਦੇ ਨਾਲ ਮੰਨਿਆ ਜਾਂਦਾ ਇਸ ਚੀਜ਼ ਨੂੰ ਕਈ ਘਰਾਂ ਦੇ ਵਿੱਚ ਕਿ ਜੇ ਮੰਗਲਵਾਰ ਆ ਜੀ ਤਾਂ ਸਿਰ ਨਹੀਂ ਨਹਾਉਣਾ, ਵੀਰਵਾਰ ਆ ਸਿਰ ਨਹੀਂ ਨਹਾਉਣਾ। ਤੇ ਇਹਦੇ ਨਾਲ ਹੋਰ ਵੀ ਗੱਲਾਂ ਬਹੁਤ ਜੋੜੀਆਂ ਜਾਂਦੀਆਂ ਕਿ ਬੰਦੇ ਕਹਿੰਦੇ ਆ ਜੀ ਵੈਜ ਅਸੀਂ ਨਾ ਨਾਨ ਵੈਜ ਆ ਜਿਹੜਾ ਉਹ ਖਾ ਤਾਂ ਲੈਂਦੇ ਹਾਂ, ਮੰਗਲਵਾਰ ਤੇ ਵੀਰਵਾਰ ਦੋ ਦਿਨ ਨਹੀਂ ਖਾਂਦੇ ਅਸੀਂ। ਚਲੋ ਉਹ ਗੱਲ ਨਹੀਂ ਆਪਾਂ ਕਰਨੀ, ਅੱਜ ਆਪਾਂ ਸਿਰਫ ਨਹਾਉਣ ਦੀ ਗੱਲ ਕਰਨੀ ਆ ਕਿ ਆਪਾਂ ਪਾਣੀ ਸਿਰ ਤੇ ਕਿਉਂ ਨਹੀਂ ਪਾਉਂਦੇ ਮੰਗਲਵਾਰ ਵੀਰਵਾਰ ਨੂੰ, ਕੀ ਇਹਦੇ ਨਾਲ ਕੋਈ ਮਾੜੀ ਹੋ ਜਾਂਦੀ ਆ, ਕਿਹੜਾ ਇਹ ਮਾੜਾ ਸ਼ਗਨ ਹੋ ਜਾਂਦਾ ਜੇ ਆਪਾਂ ਇੱਦਾਂ ਕਰਦੇ ਹਾਂ? ਕੋਈ ਮਾੜਾ ਸ਼ਗਨ ਨਹੀਂ ਹੁੰਦਾ। ਕਹਿੰਦੇ ਆ ਕਿ ਸਾਰੇ ਦਿਨ ਪਰਮਾਤਮਾ ਦੇ ਬਣਾਏ ਹੋਏ ਨੇ, ਤੇ ਜਿਹੜੀਆਂ ਇਹਨਾਂ ਦਿਨਾਂ ਦੇ ਨਾਲ ਆਪਾਂ ਜੋ ਵੀ ਚੀਜ਼ਾਂ ਜੋੜੀਆਂ, ਜੋ ਵੀ ਵਹਿਮ ਭਰਮ ਜੋੜਿਆ, ਬੰਦੇ ਨੇ ਹੀ ਜੋੜਿਆ, ਪਰਮਾਤਮਾ ਨੇ ਨਹੀਂ ਜੋੜੇ ਹੈਗੇ। ਮੰਗਲਵਾਰ ਵੀਰਵਾਰ ਨੂੰ ਸਿਰ ਨਾ ਧੋਣ ਦਾ ਕਾਰਨ ਇਹ ਆ, ਪੁਰਾਣੇ ਸਮਿਆਂ ਦੇ ਨਾਲ ਹੀ ਸਾਰੀਆਂ ਇਹ ਗੱਲਾਂ ਜੁੜਦੀਆਂ ਨੇ। ਜਦੋਂ ਇਨਸਾਨ ਨੇ ਤਰੱਕੀ ਨਹੀਂ ਸੀ ਕੀਤੀ ਤਾਂ ਬੜੀ ਦੂਰ ਦੂਰ ਖੂਹ ਹੁੰਦੇ ਸੀਗੇ, ਉੱਥੋਂ ਜਾ ਕੇ ਜਿਹੜੀਆਂ ਤੀਵੀਆਂ ਸੀਗੀਆਂ ਉਹ ਪਾਣੀ ਭਰਨ ਜਾਂਦੀਆਂ ਸੀ ਘੜਿਆਂ ਦੇ ਵਿੱਚ, ਵਾਟ ਬਹੁਤ ਲੰਮੀ ਹੋ ਜਾਂਦੀ ਸੀ। ਕੋਈ ਖੂਹ ਤੋਂ ਪਾਣੀ ਭਰਨ ਜਾਂਦਾ ਸੀ, ਕੋਈ ਨਦੀ ਤੋਂ ਪਾਣੀ ਭਰਨ ਜਾਂਦਾ ਸੀ, ਹੋਰ ਜਿਹੜੇ ਵੀ ਜ਼ਰੀਏ ਸੀਗੇ ਪਾਣੀ ਦੇ। ਘਰਾਂ ਦੇ ਵਿੱਚ ਪਾਣੀ ਆਮ ਨਹੀਂ ਸੀ ਆਉਂਦਾ। ਅੱਜ ਤਾਂ ਆਪਾਂ ਮੋਟਰਾਂ ਚਲਾਉਂਦੇ ਹਾਂ, ਸਮਰਸੀਬਲ ਲੱਗੇ ਆ ਕਈਆਂ ਦੇ ਘਰੇ, ਤੇ ਜਦੋਂ ਦਿਲ ਕੀਤਾ ਸਵਿੱਚ ਦੱਬਿਆ ਪਾਣੀ ਆ ਗਿਆ, ਖੁੱਲ੍ਹਾ ਪਾਣੀ, ਹੈ ਨਾ। ਉਦੋਂ ਇੱਦਾਂ ਦਾ ਕੁਝ ਨਹੀਂ ਸੀਗਾ। ਤੇ ਉਦੋਂ ਸਿਆਣਿਆਂ ਨੇ ਦਿਮਾਗ ਲਗਾਇਆ ਵੀ ਨਹਾਉਣਾ ਤਾਂ ਹੁਣ ਜ਼ਰੂਰੀ ਆ, ਚਲੋ ਆਪਾਂ ਜਿਹੜਾ ਤਨ ਤਾਂ ਰੋਜ਼ ਹੀ ਧੋਣਾ। ਉਹ ਕਹਿੰਦੇ ਵੀ ਜਿਹੜਾ ਕੇਸ ਨੇ, ਜਿਹੜਾ ਸਿਰ ਆ, ਉਹ ਰੋਜ਼ ਨਾ ਵੀ ਧੋਵਾਂਗੇ ਤਾਂ ਪਾਣੀ ਦੀ ਵੀ ਬਚਤ ਹੋ ਜੂਗੀ, ਤੇ ਜਿਹੜਾ ਉਹ ਤੀਵੀਆਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਉਹ ਤੋਂ ਵੀ ਬਚਾਅ ਹੋ ਜੂਗਾ। ਸੋ ਉਹਨਾਂ ਨੇ ਦੋ ਦਿਨ ਮਿੱਥ ਲਏ ਵੀ ਮੰਗਲਵਾਰ ਤੇ ਵੀਰਵਾਰ ਨੂੰ ਪਾਣੀ ਭਰਨ ਦੀ ਲੋੜ ਨਹੀਂ ਹੈਗੀ, ਤੇ ਭਰ ਕੇ ਵੀ ਲਿਆਉਣਾ ਤਾਂ ਥੋੜ੍ਹਾ ਪਾਣੀ ਲੈ ਕੇ ਗੁਜ਼ਾਰਾ ਕਰ ਲਾਂਗੇ, ਵੀ ਦੋ ਦਿਨ ਆਰਾਮ ਮਿਲ ਜੂਗਾ। ਜਿਹੜੇ ਵੀ ਭਾਵੇਂ ਬੰਦੇ ਹੀ ਪਾਣੀ ਭਰਨ ਜਾਂਦੇ ਸੀ ਜ਼ਿਆਦਾ, ਵੈਸੇ ਤਰਿੰਜਣਾਂ ਹੀ ਜਾਂਦੀਆਂ ਸੀਗੀਆਂ, ਮਤਲਬ ਕਿ ਲੇਡੀਜ਼ ਹੀ ਜਾਂਦੀਆਂ ਸੀਗੀਆਂ ਪਾਣੀ ਭਰਨ। ਸੋ ਮੁੱਦਾ ਇਹ ਸੀ, ਮਕਸਦ ਇਹ ਸੀਗਾ ਆਰਾਮ ਕਰਨ ਦਾ ਕਿ ਪਾਣੀ ਭਰਨ ਦੂਰ ਨਾ ਜਾਣਾ ਪਵੇ, ਦੋ ਦਿਨ ਰੈਸਟ ਮਿਲ ਜੇ। ਉੱਥੋਂ ਆਪਾਂ ਕੀ ਜੋੜ ਲਿਆ ਕਿ ਮੰਗਲਵਾਰ ਤੇ ਵੀਰਵਾਰ ਜੇ ਸਿਰ ਧੋਵਾਂਗੇ ਤਾਂ ਉਹ ਕੋਈ ਨਾ ਕੋਈ ਅਪਸ਼ਗਨ ਹੋ ਜਾਊਗਾ, ਕੁਝ ਮਾੜਾ ਹੋ ਜਾਊਗਾ। ਇੱਦਾਂ ਦਾ ਕੁਝ ਵੀ ਨਹੀਂ ਆ। ਸੋ ਅੱਜ ਸਮੇਂ ਨੂੰ ਮੁੱਖ ਰੱਖਦੇ ਹਾਂ, ਜੋ ਅੱਜ ਹਾਲਾਤ ਨੇ, ਜੋ ਅੱਜ ਤਕਨੀਕਾਂ ਨੇ, ਜੋ ਵਿਗਿਆਨ ਨੇ ਅੱਜ ਤਰੱਕੀ ਕੀਤੀ ਆ, ਇਹ ਸਾਰੀਆਂ ਗੱਲਾਂ ਨੂੰ ਖਤਮ ਕਰਨ ਦੀ ਲੋੜ ਹੈਗੀ ਆ ਜੀ। ਤੁਸੀਂ ਇਹਨਾਂ ਵਿੱਚੋਂ ਬਾਹਰ ਆਓ, ਉੱਪਰ ਉੱਠੋ ਇਹਨਾਂ ਚੀਜ਼ਾਂ ਚੋਂ। ਤੇ ਵੈਸੇ ਹੀ ਆਪਾਂ ਜੇ ਗੁਰਬਾਣੀ ਪੜ੍ਹੀਏ, ਉਹ ਤਾਂ ਸਾਨੂੰ ਇਹ ਚੀਜ਼ਾਂ ਤੋਂ ਵੈਸੇ ਹੀ ਦੂਰ ਕਰਦੀ ਆ, ਤੇ ਜੇ ਅਸੀਂ ਉਸ ਗੁਰਬਾਣੀ ਦੇ ਨਾਲ ਜੁੜੇ ਆ ਤੇ ਫਿਰ ਵੀ ਅਸੀਂ ਵਹਿਮ ਭਰਮ ਕਰਦੇ ਆ, ਫਿਰ ਸਾਡੇ ਲਈ ਬੜੀ ਮਾੜੀ ਗੱਲ ਆ ਜੀ। ਸੋ ਇਹ ਆ ਜੀ ਅੱਜ ਦਾ ਤਰਕ, ਅੱਜ ਦਾ ਲੌਜਿਕ, ਤੇ ਮੈਂ ਉਮੀਦ ਕਰਦਾ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ ਜਾਣਕਾਰੀ, ਤੇ ਜੇ ਲੱਗਦਾ ਜਾਣਕਾਰੀ ਗਲਤ ਆ ਜਾਂ ਅਧੂਰੀ ਆ ਤਾਂ ਤੁਸੀਂ ਪੂਰੀ ਕਰ ਸਕਦੇ ਹੋ, ਮੇਰੇ 'ਚ ਸੁਧਾਰ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਲੌਜਿਕ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।